ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ INDERPAL SINGH, deluxe radio service Mansa ਤੋਂ। ਅਸੀਂ ਜੋ ਆਪਣੀ ਸਕੀਮ ਚਲਾਈ ਹੋਈ ਸੀ, ਜੋ ਸਾਡਾ ਸ਼ੋਰੂਮ ਦਾ ਮੋਟਿਵ ਸੀਗਾ, ਪਚਵੰਜਾ ਸਾਲ ਪੂਰੇ ਹੋ ਚੁੱਕੇ ਆ ਸਾਡੇ ਸ਼ੋਰੂਮ ਨੂੰ ਤੇ ਪਚਵੰਜਾ ਹੀ ਅਸੀਂ ਇਨਾਮ ਕੱਢਣੇ ਹੈਗੇ, ਜਿਸ ਦਾ ਲਾਸਟ ਮੰਥ ਰਹਿ ਚੁੱਕਾ ਹੈਗਾ ਜੋ ਇੱਕ ਅਗਸਤ ਤੋਂ ਲੈ ਕੇ ਇਕੱਤੀ ਅਗਸਤ ਤੱਕ। ਤੇ ਉਹ ਸੇਲ ਬਰਕਰਾਰ ਹੈ ਸਾਡੀ, ਜਿਸ ਤੇ ਤੁਹਾਨੂੰ ਕੈਸ਼ਬੈਕ ਵਾਲੀ ਜਾਂ E M I option ਸਾਰੀਆਂ ਔਨ ਹੈ ਜੀ। ਔਰ ਵਾਸ਼ਿੰਗ ਮਸ਼ੀਨ ਤੁਸੀਂ ਪਰ ਮੰਥ ਇੱਕ ਹਜ਼ਾਰ ਰੁਪਏ ਦੀ ਸਕੀਮ ਤੇ ਵੀ ਹੈਗੀ ਹੈ ਜੀ, ਚੌਦਾਂ ਸੌ ਨੜਿਨਵੇਂ ਰੁਪਏ ਤੇ ਵੀ ਹੈਗੀ ਹੈ, ਉਹ ਸੇਮ ਹੈ। ਰੈਫਰੀਜਰੇਟਰ ਦੇ ਵੀ ਸੇਮ ਹੈ ਜੀ, ਇੱਕ ਹਜ਼ਾਰ ਰੁਪਏ ਮਹੀਨੇ ਵਾਲੀ ਇੰਸਟਾਲਮੈਂਟ। L E D, A C, A C ਤੇ ਤੁਸੀਂ ਦੋ ਹਜ਼ਾਰ ਰੁਪਏ ਮਹੀਨੇ ਵਾਲੀ ਕਿਸ਼ਤ ਸਕੀਮ ਹੈਗੀ ਜੀ, ਉੱਨੀ ਸੌ ਚੁਰਾਨਵੇਂ ਰੁਪਏ ਵਾਲੀ। ਔਰ ਆਉਣ ਵਾਲੇ ਟਾਈਮ ਤੇ ਜੋ ਵੀ ਕੋਈ ਸਕੀਮਾਂ ਐਕਸਟਰਾ ਆਉਣ ਵਾਲੀ ਹੋਣਗੀਆਂ, ਜੋ ਕਿ ਬਜਾਜ ਤੇ ਜਾਂ ਕ੍ਰੈਡਿਟ ਕਾਰਡ ਤੇ, ਉਹ ਤੁਹਾਨੂੰ ਅਸੀਂ ਨਾਲ ਦੀ ਨਾਲ ਅਪਡੇਟ ਕਰਦੇ ਰਵਾਂਗੇ। ਗੱਲ ਕਰੀਏ ਜਿਵੇਂ ਵਾਸ਼ਿੰਗ ਮਸ਼ੀਨ ਜਾਂ ਫਰਿੱਜ ਜਾਂ ਕੋਈ ਵੀ ਚੀਜ਼ ਲੈਂਦੇ ਹੋ, ਤੁਹਾਨੂੰ ਇੱਕ ਕੂਪਨ ਮਿਲੇਗਾ, ਜਿਹਦੇ ਵਿੱਚ ਫਸਟ ਇਨਾਮ ਇਲੈਕਟ੍ਰਿਕ ਸਕੂਟਰੀ ਹੈ ਜੀ, ਵਾਸ਼ਿੰਗ ਮਸ਼ੀਨ ਹੈ, ਐਲ ਈ ਡੀ ਹੈ, ਰੈਫਰੀਜਰੇਟਰ ਹੈ ਔਰ ਪਚਵੰਜਾ ਇਨਾਮ ਦੇਣੇ ਹੈ ਜੀ ਅਸੀਂ ਪ੍ਰੋਪਰ, ਜਿਸ ਦੀ ਅਸੀਂ ਡੇਟ ਰੱਖੀ ਹੈ ਇਕੱਤੀ ਅਗਸਤ ਲਾਸਟ ਹੈ ਜੀ। ਔਰ ਸੱਤ ਸਤੰਬਰ ਨੂੰ ਅਸੀਂ ਉਹ ਅਨਾਉਂਸ ਕਰਾਂਗੇ ਵੀ ਕੌਣ ਵਿਨਰ ਹੈ, ਕੌਣ ਰਨਰ ਹੈ, ਕੌਣ ਉਹ ਹੈ। ਤਾਂ ਸਕੀਮ ਸਾਡੀ ਸੇਮ ਰਹੇਗੀ, ਉਸ 'ਚ ਕੋਈ ਚੇਂਜਿੰਗ ਨਹੀਂ ਹੈਗੀ। ਹਾਂ, ਆਉਣ ਵਾਲੇ ਟਾਈਮ ਤੇ ਕੋਈ ਵੀ ਕੋਈ ਨਵੀਂ ਸਕੀਮ ਆਉਂਦੀ ਹੈ ਤਾਂ ਤੁਹਾਨੂੰ ਅਸੀਂ ਟਾਈਮ ਟੂ ਟਾਈਮ ਅਪਡੇਟ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।